ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਸਤਾਰਾਂ ਸੌ ਅੱਠ ਵਿੱਚ ਪ੍ਰਭੁ ਪਿਆਨਾ ਕਰਦੇ ਐ। ਰੱਬ ਦਾ ਸਬੱਬ ਹੋਏਗਾ, ਮੈਂ ਤੁਹਾਨੂੰ ਗਥਾਵਾਂ ਕਹਿਣ ਲੱਗਿਆ ਸ਼ਹੀਦਾਂ ਦੀਆਂ, ਥੋੜੀਆਂ ਥੋੜੀਆਂ ਤੁਸੀਂ ਖਿਆਲ ਕਰ ਲਓ। ਇੱਥੋਂ ਤੱਕ ਆਪਾਂ ਗੱਲ ਸਮਝੀ, ਸ਼ਹੀਦ ਰੱਬੀ ਨਾਮ ਵਿੱਚ ਜੁੜਿਆ, ਉਹਦੇ ਅੰਦਰ ਵਿਕਾਰ ਨਹੀਂ ਹੈ। ਰੱਬ ਦਾ ਭਾਣਾ ਹੋਵੇਗਾ ਵੀ ਸਿੱਖ ਕੌਮ ਅੰਦਰ ਅੱਜ ਤੱਕ ਚਾਲੀ ਚਾਲੀ ਸਿੱਖਾਂ ਦੇ ਤਿੰਨ ਜਥੇ ਸ਼ਹੀਦ ਹੋਏ ਨੇ, ਚਾਲੀ ਚਾਲੀ ਗੁਰੂ ਕੇ ਸਿੱਖਾਂ ਦਾ। ਇੱਕ ਤੇ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਨੇ ਚਾਲੀ ਸਿੱਖ, ਦੂਜਾ ਮੁਕਤਸਰ ਸਾਹਿਬ ਦੀ ਧਰਤੀ ਤੇ ਚਾਲੀ ਗੁਰੂ ਕੇ ਸਿੱਖ ਸ਼ਹੀਦ ਹੋਏ, ਤੀਜਾ ਚੇਤਾ ਰੱਖਿਓ ਜਿਹੜਾ ਬਹਾਦਰ ਸ਼ਾਹ ਸੀ ਨਾ, ਇਹਨੂੰ ਰਾਜ ਭਾਗ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਦਿਲਵਾਇਆ ਸੀ, ਪਰ ਇਹ ਪਾਪੀ ਬਾਅਦ ਵਿੱਚ ਜਾ ਕੇ ਮੁਨਕਰ ਹੋ ਗਿਆ। ਜਦੋਂ ਇਹਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਹਾਦਰੀ ਵੇਖੀ, ਇਹਨੇ ਇੱਕ ਐਲਾਨ ਕੀਤਾ, ਬੜੇ ਧਿਆਨ ਨਾਲ ਸੁਣਿਓ। ਇਹਨੇ ਇੱਕ ਐਲਾਨ ਕੀਤਾ ਸਤਾਰਾਂ ਸੌ ਦਸ ਈਸਵੀ ਦੇ ਅੰਦਰ। ਗੁਰੂ ਕਲਗੀਧਰ ਜੀ ਪ੍ਰਭੁ ਪਿਆਨਾ ਕਰਦੇ ਆ, ਸਤਾਰਾਂ ਸੌ ਅੱਠ ਈਸਵੀ ਦੇ ਅੰਦਰ ਦੋ ਸਾਲਾਂ ਬਾਅਦ ਇਹ ਬੇਈਮਾਨ ਹੋ ਗਿਆ। ਇਹਨੇ ਇੱਕ ਐਲਾਨ ਕੀਤਾ, ਸਿੱਖ ਜਿੱਥੇ ਵੀ ਮਿਲਦਾ ਹੈ ਉਹਦਾ ਘਰ ਘਾਟ ਉਜਾੜ ਦਿਓ, ਸਿੱਖ ਜਿੱਥੇ ਵੀ ਮਿਲਦਾ ਹੈ ਉਹਨੂੰ ਪਕੜ ਕੇ ਸ਼ਹੀਦ ਕਰ ਦਿਓ, ਕੋਈ ਸਰਕਾਰੀ ਦਰਬਾਰੇ ਸੁਣਵਾਈ ਨਹੀਂ ਹੋਵੇਗੀ, ਕੋਈ ਸਜ਼ਾ ਨਹੀਂ ਮਿਲੇਗੀ। ਜਦੋਂ ਬਹਾਦਰ ਸ਼ਾਹ ਨੇ ਐਲਾਨ ਕੀਤਾ, ਚਾਲੀ ਗੁਰੂ ਕੇ ਸਿੱਖ ਗ੍ਰਿਫਤਾਰ ਕੀਤੇ। ਬਹੁਤ ਸਿਰ ਕੱਢ ਗੁਰੂ ਕੇ ਸਿੱਖ ਜਿਨ੍ਹਾਂ ਦਾ ਗੁਰੂ ਨਾਲ ਬੜਾ ਪਿਆਰ ਸੀ, ਚਾਲੀ ਗੁਰੂ ਕੇ ਸਿੱਖਾਂ ਨੂੰ ਇਹਨਾਂ ਗ੍ਰਿਫਤਾਰ ਕਰਕੇ ਲਾਹੌਰ ਦੇ ਅੰਦਰ ਆਲੋਵਾਲ ਜਿਹੜਾ ਨਖਾਸ ਚੌਂਕ ਹੈ ਉਸ ਅਸਥਾਨ ਤੇ ਲਿਜਾ ਕੇ ਔਰ ਚਾਲੀ ਟੋਹੇ ਪੁੱਟੇ ਪਾਪੀ ਨੇ, ਚਾਲੀ ਟੋਹੇ ਪੁੱਟੇ ਕੱਦ ਦੇ ਮੁਤਾਬਕ, ਕੱਦ ਦੇ ਮੁਤਾਬਕ ਟੋਹੇ ਪੁੱਟ ਕੇ ਗੁਰੂ ਕੇ ਸਿੱਖਾਂ ਨੂੰ ਵਿਚਕਾਰ ਖੜਾ ਕਰਕੇ ਪਹਿਲਾਂ ਲੱਤਾਂ ਤੱਕ ਮਿੱਟੀ ਭਰਦਾ ਹੈ, ਫਿਰ ਮਿੱਟੀ ਨੂੰ ਚੰਗੀ ਤਰ੍ਹਾਂ ਕੁੱਟਦਾ ਹੈ ਤੇ ਜਿਹੜਾ ਲੱਤਾਂ ਦਾ ਖੂਨ ਹੈ ਉਹ ਉੱਪਰਲੇ ਸਰੀਰ ਦੇ ਹਿੱਸੇ ਵਿੱਚ ਆਉਂਦਾ ਹੈ, ਫਿਰ ਇਹ ਛਾਤੀ ਤੱਕ ਮਿੱਟੀ ਭਰਦਾ ਹੈ, ਚੰਗੀ ਤਰ੍ਹਾਂ ਮਿੱਟੀ ਕੁੱਟਦਾ ਹੈ, ਸਰੀਰ ਦਾ ਖੂਨ ਹੋਰ ਉੱਪਰ ਆਉਂਦਾ, ਬਿਲਕੁਲ ਗਲ ਤੱਕ ਇਹਨੇ ਮਿੱਟੀ ਭਰਵਾ ਕੇ ਪਾਪੀ ਨੇ, ਪਹਿਲਾਂ ਖੂਨ ਦੀ ਗੱਲ ਸੀ, ਫਿਰ ਸਾਹ ਲੈਣਾ ਵੀ ਔਖਾ ਹੋ ਗਿਆ। ਜਦੋਂ ਮਿੱਟੀ ਨੂੰ ਦਬਾਇਆ, ਆਖਰ ਇਹਨੇ ਆਲੋਵਾਲ ਦੀ ਧਰਤੀ ਤੇ ਪਾਪੀ ਬਹਾਦਰ ਸ਼ਾਹ ਨੇ ਚਾਲੀ ਗੁਰੂ ਕੇ ਸਿੱਖਾਂ ਨੂੰ ਟੋਹੇ ਪੁੱਟ ਕੇ ਸ਼ਹੀਦ ਕਰ ਦਿੱਤਾ।